ਆਟੋ ਲਗਾ ਦਿੱਤੇ ਗਏ ਨੇ ਕਾਫੀ, ਜਿਹੜਾ ਇੱਥੇ ਦੱਸਦੀ ਆਟੋ ਹੀ ਆਟੋ ਜਿਹੜੇ ਇਕੱਠੇ ਹੋ ਗਏ ਨੇ। ਤਸਵੀਰਾਂ ਤੁਹਾਨੂੰ jalandhar ਦੇ ਵੈਸਟ ਹਲਕੇ ਦੇ ਗੱਲਬਾਤ ਕਰਾਂਗੇ। ਇੱਥੇ ਮੌਕੇ ਦੇ ਲੋਕ ਦੇਖੋ ਜੀ, ਆਰਟੀਓ ਯੂਨੀਅਨ ਜਿਹੜੇ ਕਾਫੀ ਪਰੇਸ਼ਾਨ ਨੇ, ਦੱਸ ਦਈਏ ਗੱਲਬਾਤ ਕਰਾਂਗੇ। ਹਾਂਜੀ, ਕੀ ਹੋਇਆ ਕਿ ਅੱਜ ਜਿਹੜਾ ਇੱਥੇ ਪ੍ਰਦਰਸ਼ਨ ਕਰ ਰਹੇ ਤੁਸੀਂ?
ਭਾਜੀ, ਸਾਡੀ ਇਹ jalandhar ਦਾਨਸ਼ਮੰਦਾ ਦੀ ਸੜਕ ਦਾ ਸਮੱਸਿਆ ਹੈ। 30 ਸਾਲ ਤੋਂ ਆਪਾਂ ਐਦਾਂ ਹੀ ਦੇਖਦੇ ਪਏ ਹਾਂ।
ਅੱਛਾ ਜੀ।
ਅੱਜ ਤੱਕ ਇਹ ਸੜਕ ਦੀ ਸਮੱਸਿਆ ਨਹੀਂ। ਇੱਥੇ ਦਾ ਐਮਪੀ ਵੀ ਰਿਹਾ, ਇੱਥੇ ਦਾ ਐਮਐਲਏ ਵੀ ਰਿਹਾ। ਅੱਗੋਂ ਨਵਾਂ ਸਾਡਾ ਇੱਕ ਐਮਐਲਏ ਆਇਆ ਭਗਤ ਚੁੰਨੀ ਲਾਲ।
ਦੇਖੋ ਲਾਈ ਸੀਰਾ ਦੇ ਤੇ ਪੂਰਾ ਟੈਪੂ ਤੇ road ਤੇ ਲਾਤਾ ਇਹਨਾਂ ਨੇ। ਦੇਖੋ ਪੂਰੇ, ਦੇਖੋ ਲਾਈ ਸੀਰਾ ਦੇ ਤੇ ਵੱਡੀਆਂ, ਦੇਖੋ ਪੂਰਾ ਦਾਸ਼ਮੰਦਾ road ਸਾਹ ਬੰਦ ਕਰਤਾ ਇਹਨਾਂ ਨੇ। ਦੇਖੋ ਪੂਰਾ ਟੈਪੂ ਤੇ road ਦੇ ਵਿੱਚ ਬੰਦ ਕਰਤਾ। ਸਾਰੇ ਇਕੱਠੇ ਹੋਏ ਬੰਦੇ, ਉਹਨਾਂ ਨਾਲ ਹੀ ਗੱਲਬਾਤ ਕਰੀਏ ਕੀ ਹੋਇਆ।
ਕੀ ਹੋਇਆ ਕੀ ਜਿਹੜੇ ਆਟੋ ਬੰਦ ਕਰਤੇ ਤੁਸੀਂ ਅੱਜ ਆਪਣੇ?
ਉਹ ਭਾਜੀ, ਇਹ ਬਸਤੀ ਦਾਨਸ਼ਮੰਦਾਂ ਦੀਆਂ ਸੜਕਾਂ ਦੇਖੋ ਕਿੰਨੀਆਂ ਮਾੜੀਆਂ ਵਾ।
ਇੱਥੇ ਆਈ ਪਤਾ
ਬਸਤੀ ਦਾਨਸ਼ਮੰਦਾਂ ਕਿੰਨੀਆਂ ਸੜਕਾਂ ਮਾੜੀਆਂ। ਸਾਡੇ ਇਲਾਕੇ 'ਚ ਐਮਪੀ ਸਾਹਿਬ ਰਹਿੰਦੇ, ਸਾਡੇ ਇਲਾਕੇ 'ਚ ਐਮਐਲਏ ਸਾਹਿਬ ਰਹਿੰਦੇ, ਸਾਡੇ ਇਲਾਕੇ 'ਚ ਕੌਂਸਲਰ ਸਾਹਿਬ ਰਹਿੰਦੇ। ਸਾਡੀਆਂ ਸੜਕਾਂ ਦਾ ਕੀ ਹਾਲ ਹੈ? ਰੋਜ਼ ਸਾਡੀਆਂ ਗੱਡੀਆਂ ਟੁੱਟ ਜਾਂਦੀਆਂ। ਸਾਡੇ 1.5 ਲੱਖ ਰੁਪਏ ਦੀ ਮੈਂ ਗੱਡੀ ਲਈ, 50,000 ਦੀ ਸਾਡੀ ਗੱਡੀ ਨਹੀਂ ਰਹੀ।
ਅੱਛਾ, 1.5 ਲੱਖ ਰੁਪਏ ਦੀ ਗੱਡੀ ਲਈ ਤੁਸੀਂ ਆਪਣੀ?
1.5 ਲੱਖ ਦੀ ਗੱਡੀ ਲਈ, 50,000 ਦੀ ਸਾਡੀ ਗੱਡੀ ਨਹੀਂ ਰਹਿੰਦੀ। ਕਦੀ ਉਹਦਾ ਹੈਂਡਲ ਖਰਾਬ ਹੈ, ਕਦੀ ਕਿਤੋਂ ਖਰਾਬ ਹੈ, ਕਦੀ ਕਿਤੋਂ ਖਰਾਬ ਹੈ। ਤੇ ਕੱਲ ਸਵਾਰੀ ਦੇ ਸੱਟ ਲੱਗ ਜਾਏ, ਕੌਣ ਜ਼ਿੰਮੇਵਾਰ ਹੈ?
ਅੱਛਾ।
ਪ੍ਰਸ਼ਾਸਨ ਜ਼ਿੰਮੇਵਾਰ ਹੈ ਇਸ ਗੱਲ ਨੂੰ? ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣਦਾ। 20 10 ਸਾਲ ਹੋ ਗਏ ਸਾਡੀਆਂ ਸੜਕਾਂ ਮਾੜੀਆਂ। ਜਾ ਕੇ ਪਿੰਡਾਂ ਦੀਆਂ ਸੜਕਾਂ ਦੇਖੋ ਤੇ ਕੀ ਹਾਲ ਹੈ। ਜਿੱਦਣ ਵੋਟਾਂ ਲੈਣੀਆਂ, ਸਾਡੇ ਬੂਹੇ ਦੇ ਅੱਗੇ ਆ ਕੇ ਹੱਥ ਜੋੜਦੇ ਆ। ਅੱਜ ਸਾਡੀ ਕੋਈ ਨਹੀਂ ਸੁਣਦਾ। ਕਿਉਂ? ਆਪਾਂ ਆਟੋ ਚਲਾਉਂਦੇ, ਗਰੀਬ ਬੰਦੇ ਆ, ਸਾਡੀ ਕੋਈ ਨਹੀਂ ਸੁਣੇਗਾ? ਆਪਾਂ ਬੰਦੇ ਨਹੀਂ ਆ ਯਾਰ?
ਭਾਜੀ, ਦਿਹਾੜੀ ਦੀ ਕਿੰਨੇ ਰੁਪਏ ਕਮਾਉਂਦੇ ਤੁਸੀਂ?
ਵੱਧ ਤੋਂ ਵੱਧ ਭਾਈ ਯਾਰ ਦਿਹਾੜੀ ਦੇ ਵਿੱਚ 5-600 ਰੁਪਏ ਬੰਦਾ ਤਿੰਨ।
5-600 ਰੁਪਏ ਕਮਾਉਂਦੇ ਹੋ ਤੁਸੀਂ। 5-600 ਚ ਤੁਸੀਂ ਭਾਜੀ ਆਟੋ ਦਾ ਤੁਹਾਡਾ ਸਾਰੇ ਤੇ ਟੁੱਟ ਭੱਜ ਹੀ ਹੋ ਜਾਂਦਾ ਜਿੱਦਾਂ ਸੜਕ
ਭਾਜੀ, ਗੈਰੇਜ 'ਚ ਜਾ ਕੇ ਦੇਖੋ, 2-2000 ਰੁਪਇਆ ਮੰਗ ਲੈਂਦੇ ਆ।
ਉੱਪਰ ਕਰ।
ਠੀਕ ਹੈ, ਗੈਰੇਜ 'ਚ 2-2000 ਰੁਪਇਆ ਮੰਗ ਲੈਂਦੇ ਆ। ਸਾਡੀਆਂ ਗੱਡੀਆਂ ਦੇ 300 ਰੁਪਏ ਸਾਡਾ ਤੇਲ ਪੈਂਦਾ, 500 ਕਮਾਉਂਦੇ, 4-500 ਰੁਪਏ ਕਮਾ ਕੇ ਆਪਾਂ ਤਾਂ ਵੀ ਖੁਸ਼ ਆ। ਠੀਕ ਹੈ, ਮਗਰ ਘੱਟੋ ਘੱਟ ਸੜਕਾਂ ਦੇਖੋ, ਪਿੰਡਾਂ ਦੀਆਂ ਸੜਕਾਂ ਬਣ ਗਈਆਂ, ਸਾਰੇ ਮਕਸੂਦਾਂ ਦੀਆਂ ਬਣ ਗਈਆਂ, ਬਾਬਾ ਖੇਲ ਬਣ ਗਿਆ।
ਭਾਜੀ, ਇਹ ਸੜਕ ਨੂੰ ਕੀ ਹੈ ਜਿਹੜਾ road ਦੇ ਉੱਤੇ?
ਉਹ ਇਹ ਸੜਕ ਦੇ ਤੁਹਾਨੂੰ ਵੀ ਪਤਾ ਹੀ ਹੈ, ਵੱਡੇ ਵੱਡੇ ਅਫਸਰ ਰਹਿੰਦੇ ਆ।
ਨਹੀਂ, ਇਹ ਸੜਕ ਕਿਉਂ ਨਹੀਂ ਬਣਦੀ ਵੀ ਭਾਜੀ?
ਭਾਜੀ, ਇੱਥੇ ਸੜਕ ਤੇ ਵੱਡੇ ਵੱਡੇ ਅਫਸਰ ਰਹਿੰਦੇ ਨੇ, ਤਾਂ ਨਹੀਂ ਬੰਦੀਆਂ ਪਈਆਂ।
ਤਾਂ ਹੀ ਨਹੀਂ ਬਣਦੀ ਵੀ ਭਾਜੀ ਇਹ।
ਠੀਕ ਹੈ ਨਾ? ਸਾਡੀ ਸੜਕ ਦੇ ਇੱਕ ਸੀਤਲ ਭਾਜੀ ਹੁੰਦੇ ਨਾ ਇੱਥੇ ਐਮਐਲਏ ਸੀਟ ਤੇ, ਤੇ ਮੈਂ ਦਾਅਵਾ ਕਰਦਾ ਅੱਜ ਇਹ ਸੜਕ ਬਣੀ ਹੋਣੀ ਸੀ, ਕਿਉਂਕਿ ਸੀਤਲ ਭਾਈ ਜਿੱਥੇ ਖੜੇ ਹੋ ਜਾਂਦੇ ਨਾ, ਉਹ ਪਿੱਠ ਨਹੀਂ ਦਿਖਾਉਣ ਵਾਲਾ ਬੰਦਾ।
ਅੱਛਾ, ਸ਼ੀਤਲ ਭਾਜੀ ਹੁੰਦੇ ਤੇ।
ਇਹ ਗੱਲ ਏ, ਸਾਨੂੰ ਪਤਾ ਹੈ ਨਾ ਸ਼ੀਤਲ ਦਾ ਜਿਹੜਾ ਉਹਨੇ ਇਕਰਾਰ ਕਰਤਾ ਪਿੱਛੇ ਨਹੀਂ ਮੁੜਦਾ, ਕਿਉਂਕਿ ਉਹ ਗੁੱਡ ਬੰਦਾ ਹੈ।
ਤੇ ਭਾਜੀ, ਜਿਹੜੀ ਸਰਕਾਰਾਂ ਆਈਆਂ, ਤੁਹਾਨੂੰ ਵਾਅਦੇ ਕਰ ਰਹੀਆਂ ਸੀ ਜਿਹੜੇ ਇਲੈਕਸ਼ਨ ਦੇ ਟਾਈਮ ਕੀ ਤੁਹਾਡੀ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਹੋਣਗੇ, ਸਮਾਰਟ ਸਿਟੀ ਬਣਨਗੇ, ਸਮਾਰਟ ਸਿਟੀ ਬਣਾ ਦਿੱਤੀ ਭਾਜੀ?
ਆ ਭਾਜੀ, ਦੇਖ ਲਓ ਸਮਾਰਟ ਸਿਟੀ ਦਾ ਹਾਲ, ਤੁਸੀਂ ਆਪ ਦੇਖ ਲਓ ਸਮਾਰਟ ਸਿਟੀ ਦਾ ਹਾਲ। ਮੈਂ ਤਾਂ ਕਹਿੰਦਾ ਬਸਤੀ ਵਾਲਿਆਂ ਨੂੰ ਕਿ ਐਮਐਲਏ ਦੁਬਾਰਾ ਬਣਾਓ ਇੱਕ, ਠੀਕ ਹੈ ਨਾ? ਉਹ ਸਾਡਾ ਸੀਤਲ ਭਾਈ, ਰਾਜਨ ਭਾਈ ਹੋਣਾ ਚਾਹੀਦਾ, ਜਿਹੜਾ ਸੜਕਾਂ ਬਣਾਉਣੀਆਂ ਜਾਣਦਾ। ਠੀਕ ਹੈ ਨਾ? ਉਹਨੇ ਵਰਗਾ ਬੰਦਾ ਨਹੀਂ ਲੱਭਣਾ। ਆਪ ਜਿੱਦਾਂ ਦੁਨੀਆ ਜੋ ਮਰਜ਼ੀ ਕਹੇ, ਠੀਕ ਹੈ ਨਾ? ਉਹ ਜਿੱਥੇ ਖੜਾ ਹੋ ਜਾਂਦਾ, ਉਹ ਮਾੜੇ ਬੰਦੇ ਨਾਲ ਪਿੱਠ ਨਹੀਂ ਲੱਗਣ ਦਿੰਦਾ।
ਭਾਜੀ, ਤੁਸੀਂ ਹੁਣ ਮੋਰ ਤੋਂ ਬਾਅਦ ਜਿਹੜੇ ਇੱਥੇ ਕੌਂਸਲਰ, ਉਹਨਾਂ ਨਾਲ ਗੱਲਬਾਤ ਕੀਤੀ ਹੈ?
ਭਾਜੀ, ਆਪਾਂ 10 ਵਾਰੀ ਗੱਲ ਕੀਤੀ ਹੈ। ਕੌਂਸਲਰ ਵੀ ਤੇ ਇਸੇ ਸੜਕ ਤੋਂ ਲੰਘ ਕੇ ਜਾਂਦਾ, ਐਮਐਲਏ ਵੀ ਜਾਂਦਾ, ਐਮਪੀ ਵੀ ਜਾਂਦਾ। ਕੀ ਗੱਲ, ਉਹਨਾਂ ਨੂੰ ਪਤਾ ਨਹੀਂ ਲੱਗਦਾ ਗਰੀਬ ਦਾ ਕੀ ਹਾਲ ਹੈ ਸੜਕਾਂ ਤੇ? ਉਹ ਗਰੀਬ ਦੀਆਂ ਗੱਡੀਆਂ ਟੁੱਟਦੀਆਂ, ਲੋਕਾਂ ਦੀਆਂ ਗੱਡੀਆਂ ਪਲਟਦੀਆਂ, ਪਤਾ ਨਹੀਂ ਉਹਨਾਂ ਨੂੰ? ਇਹ ਆਪਾਂ ਦੇਖ ਕੇ ਕੀ ਕਹਿੰਦੇ ਆ? ਸਭ ਕੁਝ ਦੇਖਦੇ ਪਏ।
ਦੇਖੋ ਮੌਕੇ ਤੇ ਪੁਲਿਸ ਵੀ ਆ ਗਈ, ਉਹਨਾਂ ਨਾਲ ਹੀ ਗੱਲਬਾਤ ਕਰੀ। ਹਾਂਜੀ, ਤੁਹਾਨੂੰ ਸੋਚਣ ਮਿਲੀ ਸਰ?
ਅੱਛਾ, ਕੀ ਤੁਹਾਨੂੰ ਸੂਚਨਾ ਮਿਲੀ ਕੋਈ ਇੱਥੇ?
ਫੋਨ ਆਇਆ ਕੰਟਰੋਲ ਤੋਂ ਵੀ ਭਈਆ ਮੜੀ ਚੌਂਕ
ਹਾਂਜੀ।
ਦੇਖੋ, ਕਾਫੀ ਇਹ ਸੜਕਾਂ ਦੇ ਉੱਤੇ ਆਟੋ ਲਗਾ ਦਿੱਤੇ ਨੇ। ਕਹਿੰਦੇ ਸਾਡੀ ਮੰਗ ਆ, ਸੜਕਾਂ ਟੁੱਟੀਆਂ ਨੇ, ਉਹਦੇ ਕਰਕੇ ਆਪਾਂ ਪ੍ਰਦਰਸ਼ਨ ਕਰ ਰਹੇ ਨੇ ਤੇ ਸਵਾਰੀਆਂ ਵੀ ਪੈਂਦੀਆਂ, ਆਟੋ ਵੀ ਸਾਡੇ ਖਰਾਬ ਹੋ ਜਾਂਦੇ ਆ। ਹੁਣ ਕੀ ਅਗਲਾ ਕੀ ਪ੍ਰੈਸ ਤੁਸੀਂ ਕਰੇ ਆ ਰਹੇ ਮੌਕੇ ਦੇ ਨਾਲ ਕੀ ਹੁਣ ਸੀਨੀਅਰ ਅਧਿਕਾਰੀ ਨੂੰ ਦੇਤੀ ਹੈ ਡਿਊਟੀ ਅਫਸਰ ਨੂੰ ਦਿੱਤੀ ਸੂਚਨਾ ਹਲੇ ਤੇ ਇਹਨਾਂ ਕੀ ਨਾਂ ਕੀ ਸਰ ਆਪਣਾ ਸ਼ੁਭ?
ਹੁਣ ਇਹ ਆਈ ਆਣ ਕੇ ਦੇਖਦੇ ਆ।
ਆਪਣਾ ਨਾਮ ਸਰ?
ਹਰਨੇਕ ਸਿੰਘ ਹੈ।
ਕਿਹੜੇ ਥਾਣੇ ਤੋਂ ਸਰ?
ਕਿਹੜੇ ਥਾਣੇ?
ਮੈਂ ਪੀਸੀਆਰ ਚ।
ਠੀਕ।
ਸੋ ਦੇਖੋ ਇਹ ਮੌਕੇ ਤੇ ਪੁਲਿਸ ਵੀ ਪਹੁੰਚ ਚੁੱਕੀ ਹੈ।
ਦੇਖੋ, ਮੌਕੇ ਤੇ ਪੁਲਿਸ ਵੀ ਆ ਗਈ। ਦੇਖੋ, ਲਾਈ ਸੀ ਦੇਖਦੇ। ਹਾਂਜੀ, ਮੌਕੇ ਪੁਲਿਸ ਵੀ ਬੁਲਾਈ। ਹਾਂਜੀ ਪ੍ਰਧਾਨ ਜੀ, ਹੁਣ ਦੱਸੋ ਕੀ ਕਰੋ? ਮੌਕੇ ਪੁਲਿਸ ਹੀ ਆਈ।
ਆ ਪੁਲਿਸ ਵਾਲਿਆਂ ਨੇ ਦੇਖੋ ਇਹਦਾ ਹਾਲ ਚਾਲ ਸਭ ਜਾਣਿਆ। ਉਹ ਸਰਕਾਰ ਨਾਲ ਤਾਂ ਪੁਲਿਸ ਵਾਲੇ ਚੰਗੇ ਵਿੱਚ ਨਾ ਬਿਨਾਂ ਕਹੇ ਤੇ ਇੱਥੇ ਆ ਤੇ ਗਏ। ਨਾ ਤਾਂ ਕੋਈ ਕੌਂਸਲਰ ਤੇ ਅੱਜ ਤੱਕ ਆਇਆ, ਨਾ ਕੋਈ ਐਮਐਲਏ ਆਇਆ।
ਹਾਂਜੀ
ਪੁਲਿਸ ਵਾਲੇ ਫਿਰ ਚੰਗੇ ਕਿ ਆਪ ਹੀ ਆ ਤਾਂ ਗਏ ਇੱਥੇ।
ਹਾਂਜੀ।
ਸਾਡਾ ਹਾਲ ਚਾਲ ਪੁੱਛਣ ਪੁਲਿਸ ਵਾਲੇ ਆ ਗਏ, ਪਰ ਸਰਕਾਰ ਦਾ ਕੋਈ ਬੰਦਾ ਨਹੀਂ ਆਇਆ ਕੋਈ।
ਮੈਂ ਕਹਿੰਦਾ ਸਾਡੀ ਗੱਲਬਾਤ ਸੁਣਨ ਲਈ ਪ੍ਰਸ਼ਾਸਨ ਆਇਆ, ਧੰਨਵਾਦ ਕਰਦੇ ਆ ਇਹਨਾਂ ਦਾ ਇੱਥੇ ਪਹੁੰਚਣ ਦਾ। ਇੰਨੀ ਵਧੀਆ ਸਰਕਾਰ ਹੈ, ਮਿੰਟ ਦੇ ਵਿੱਚ ਆ ਗਈ ਸਾਡੇ ਗਰੀਬਾਂ ਦਾ ਹਾਲ ਚਾਲ ਪੁੱਛਣ ਲਈ। ਸਾਡਾ ਕਿਸੇ ਐਮਪੀ ਸਾਹਿਬ ਤੇ ਐਮਐਲਏ ਸਾਹਿਬ ਤੇ ਕੌਂਸਲਰ ਸਾਹਿਬ ਨੇ ਸਾਡਾ ਹਾਲ ਨਹੀਂ ਪੁੱਛਿਆ ਕਿ ਆਟੋ ਵਾਲਿਓ, ਤੁਹਾਡੀਆਂ ਸੜਕ ਗੱਡੀਆਂ ਕਿਉਂ ਰੋਜ਼ ਟੁੱਟਦੀਆਂ ਵਾ। ਠੀਕ ਹੈ, ਆਪਾਂ ਇਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਡੀਆਂ ਸੜਕਾਂ ਬਣਾ ਦਿਓ। ਆਪਾਂ ਲੋਕ ਆਟੋ ਯੂਨੀਅਨ ਬਹੁਤ ਪਰੇਸ਼ਾਨ ਆ ਤੇ ਹੱਥ ਜੋੜ ਕੇ ਬੇਨਤੀ ਕਰਦੇ ਆ, ਮਹਾਰਾਜ ਸਾਡੀਆਂ ਸੜਕਾਂ ਵੱਲ ਧਿਆਨ ਦਿਓ। ਗੰਦਾ ਪਾਣੀ ਪੀ ਰਹੇ ਆ, ਬਸਤੀ ਦਾਨਸ਼ਮੰਦਾ ਜੀ ਰਹਿਣਾ ਮੈਂ ਵੀ ਕੜੀ ਵਾਲੇ ਚੌਂਕ, ਗੰਦਾ ਪਾਣੀ ਪੀ ਰਹੇ ਆ 15 ਦਿਨਾਂ ਤੋਂ। ਠੀਕ ਹੈ, ਇੰਨਾ ਗੰਦਾ ਪਾਣੀ ਪੀ ਰਹੇ ਆ।
ਇੰਨਾ ਗੰਦਾ ਪਾਣੀ ਹੈ ਬਾਊ ਜੀ। ਮੈਂ ਕਹਿੰਦਾ ਐਮਐਲਏ ਨੂੰ ਮੈਂ ਕਹਿੰਦਾ ਚੈਲੰਜ ਕਰਕੇ,
ਸਾਡੀਆਂ ਗਲੀਆਂ 25 ਸਾਲ ਹੋ ਗਿਆ, ਸਾਡੀਆਂ ਗਲੀਆਂ ਨਹੀਂ ਬਣੀਆਂ, 25 ਸਾਲ ਹੋ ਗਿਆ। ਠੀਕ ਹੈ,
ਐਸਾ ਐਮਐਲਏ ਨੂੰ ਮੈਂ ਚੈਲੰਜ ਕਰਕੇ ਕਹਿੰਦਾ, ਜਦੋਂ ਪਾਣੀ ਆਇਆ ਨਾ, ਇੱਕ ਵਾਰੀ ਇੱਥੇ ਖੜਾ ਹੋ ਕੇ ਦੇਖੇ, ਬੇਹੋਸ਼ ਹੋ ਕੇ ਡਿੱਗ ਜੂਗਾ ਉੱਥੇ। ਤੇ ਲੋਕੀ ਇੱਥੇ ਰੋਜ਼ ਲੰਘਦੇ ਆ।
ਮੈਂ ਕਹਿੰਦਾ ਇੱਕ ਵਾਰੀ ਐਮਐਲਏ ਸਾਹਿਬ ਸੀਤਲ ਭਾਈ ਨੂੰ ਫੇਰ ਬਣਾਓ, ਭਾਈ ਕੁਛ ਹੱਲ ਕੱਢਣਗੇ।
ਪੰਜਾਬ ਸਰਕਾਰ,
ਖੜੇ ਹੋਏ ਸੜਕਾਂ ਦੇ ਉੱਤੇ ਤੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲੱਗਣੇ ਸ਼ੁਰੂ ਹੋ ਗਏ ਆ।
ਦੇਖੋ, ਲਾਈ ਸੀਰਾ ਦੇ ਤੇ ਪੰਜਾਬ ਪੂਰਾ ਬੰਦ ਕਰਤਾ।
ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਸਾਰੇ ਹੀ ਆਟੋ ਯੂਨੀਅਨ ਆਟੋ ਜਿਹੜੇ ਸਾਰੇ ਇਕੱਠੇ ਹੋਏ ਪਏ ਆ।
ਪੂਰੇ ਟੈਂਪੂ ਵਾਲੇ ਇਕੱਠੇ ਹੋ ਗਏ। ਦੇਖੋ, ਦੇਖੋ, 10 ਬੰਦਾ ਵਿੱਚ
ਕੇਜਰੀਵਾਲ, ਕੇਜਰੀਵਾਲ, ਪੰਜਾਬ ਸਰਕਾਰ, ਭਗਵੰਤ ਮਾਨ, ਭਗਤ ਚੁੰਨੀ ਲਾਲ ਦਾ ਮੁੰਡਾ ਮੁਰਦਾਬਾਦ,
ਦੇਖ ਸਕਦੇ ਹੋ, ਮੁਰਦਾਬਾਦ ਦੇ ਜਿਹੜੇ ਨਾਰੇ ਲੱਗਣੇ ਸ਼ੁਰੂ ਹੋ ਗਏ ਆ।
ਇੰਦਰ ਭਗਤ ਮੁਰਦਾਬਾਦ। ਅਗਰ ਇਹ ਸੜਕ ਨਹੀਂ ਬਣਵਾਏਗਾ ਤੇ ਉਹਨੂੰ ਮੁਰਦਾਬਾਦ ਹੀ।
ਦੇਖੋ, ਲਾਈ ਸੀਰਾ ਦੇ ਤੇ ਪੂਰਾ।